ਬਾਗੀ ਧੜਾ ਕੋਈ ਨਹੀਂ, ਉਹ ਉਹ ਬਰਾਬਰ ਦੇ ਦੋਸ਼ੀ ਹੈ, ਬਰਾਬਰ ਦੇ, ਕਿਉਂਕਿ ਬਰਦਾਸ਼ਤ ਕੀਤਾ ਉਹਨਾਂ ਨੇ, ਮਤਲਬ ਉਹਨਾਂ ਨੇ ਅਣਡਿੱਠ ਕੀਤਾ, ਅੱਖਾਂ ਬੰਦ ਕੀਤੀਆਂ। ਕਿਉਂ? ਬਰਾਬਰ ਦੇ ਹਿੱਤ ਉਹਨਾਂ ਦੇ ਸੀ। ਪਰਿਵਾਰਵਾਦ ਕਿਹੜੇ ਬੰਦੇ ਨੇ ਨਹੀਂ ਲਿਆਂਦਾ? ਕਿਹਨੇ ਆਪਦੇ ਮੁੰਡੇ ਨਹੀਂ ਲਿਆਂਦੇ ਅੱਗੇ? ਕੋਈ ਇੱਕ ਦਾ ਨਾਂ ਲੈ ਕੇ ਦੱਸੋ। ਦੂਜਿਆਂ ਨੇ ਵੀ ਮਤਲਬ ਜਿੰਨਾ ਚਿਰ ਉਹ ਆਨੰਦ ਮਾਣੀ ਗਏ ਮਾਣੀ ਗਏ, ਤੇ ਹੁਣ ਜਦੋਂ ਲੱਗਿਆ ਵੀ ਉਹ ਵੋਟ ਨਹੀਂ ਦਵਾ ਸਕਦਾ ਸੁਖਬੀਰ, ਸਾਰੀ ਗੱਲ ਵੋਟ ਤੇ ਹੀ ਖੜੀ ਹੈ। ਇਹਦੇ ਚੋਂ ਫਿਰ ਆਪਣਾ ਰਮਣੀਕ ਸਿੰਘ ਉਹਨਾਂ ਨੂੰ ਹੱਲ ਵੀ ਇੱਕੋ ਹੀ ਔੜਦਾ ਲੋਕਾਂ ਨੂੰ, ਵੀ ਜਿਹੜਾ ਬੰਦਾ ਵੋਟਾਂ ਲੈ ਗਿਆ ਉਹ ਅਕਾਲੀ ਦਲ। ਸੋ ਹੁਣ ਐਤਕੀ ਮਤਲਬ ਉਹਨਾਂ ਨੂੰ ਲੱਗਿਆ ਕਿ ਖਡੂਰ ਸਾਹਿਬ ਤੇ ਫਰੀਦਕੋਟ ਚੋਂ ਵੀ ਪੰਥ ਨੂੰ ਠੁਕਰਾ ਕੇ, ਅਕਾਲੀ ਦਲ ਨੂੰ ਠੁਕਰਾ ਕੇ, ਪੰਥ ਨੂੰ ਨਹੀਂ, ਅਕਾਲੀ ਦਲ ਨੂੰ ਲੋਕਾਂ ਨੇ ਠੁਕਰਾਤਾ ਤੇ ਉਹ ਬੰਦਿਆਂ ਨੂੰ ਚੁਣ ਲਿਆ। ਇਹ ਫੇਰ ਸੋਚ ਬਹੁਤ ਗਲਤ ਹੋਊ ਜੇ ਵੋਟਾਂ ਤੋਂ ਹੀ ਨਿਰਧਾਰਤ ਕਰੋਗੇ ਵੀ ਇੱਕ ਸਿੱਖ ਲੀਡਰਸ਼ਿਪ ਕਦੇ ਵੀ ਵੋਟਾਂ ਚੋਂ ਪ੍ਰਗਟ ਨਹੀਂ ਸੀ ਹੋਈ, ਡਿਵੈਲਪ ਨਹੀਂ ਸੀ ਹੋਈ, ਵੋਟਾਂ ਤਾਂ ਬਾਅਦ ਦੇ ਵਿੱਚ ਆਈਆਂ। ਸਿੱਖਾਂ ਦੇ ਇੱਕ ਆਪਦਾ ਢੰਗ ਸੀਗਾ, ਆਪਦੀ ਰਵਾਇਤ ਸੀ ਬੜੀ ਲੰਬੀ, ਜਿੱਥੇ ਗੁਰਮਤੇ ਦੀ ਰਵਾਇਤ ਜਾਂ ਪੰਚ ਪ੍ਰਧਾਨੀ ਦੀ, ਵੀ ਜੋ ਵੀ ਫੈਸਲੇ ਹੁੰਦੇ ਸੀਗੇ ਉਹ ਸਿਰਾਂ ਦੀ ਗਿਣਤੀ ਨਾਲ ਨਹੀਂ ਸੀ ਹੁੰਦੇ। ਸੋ ਉੱਥੇ ਉੱਥੇ ਉਹ ਗੁਰਮਤੇ ਹੁੰਦੇ ਸੀਗੇ, ਜਦੋਂ ਉਹ ਗੁਰੂ ਨਾਲ ਜੁੜ ਕੇ ਬਹਿੰਦੇ ਸੀਗੇ, ਗੁਰੂ ਲਿਵ ਦੇ ਵਿੱਚ ਬਹਿੰਦੇ ਸੀ, ਉਦੋਂ ਜਾ ਕੇ ਉਹਨਾਂ ਦਾ ਜੋ ਉਹ ਫੈਸਲੇ ਠੀਕ ਹੀ ਹੁੰਦੇ ਨੇ ਉਦੋਂ। ਜਿਵੇਂ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਵੀ ਜਿਹੜੀ ਹੈਗੀ ਹੈ ਆਪਣੇ ਬੰਦੇ ਦੀਆਂ ਗਿਣਤੀਆਂ ਮਿਣਤੀਆਂ ਗਲਤ ਹੋ ਸਕਦੀਆਂ, ਪਰ ਜਿਹੜੀ ਸੋਲ ਪਰਸੈਪਸ਼ਨ ਹੈ ਉਹ ਕਦੇ ਗਲਤ ਨਹੀਂ ਹੁੰਦੀ। ਸੋ ਇਸ ਕਰਕੇ ਇਹ ਉੱਥੇ ਨਹੀਂ, ਉਹ ਲੋ ਇਕੱਲੇ ਇਕੱਲੇ ਹੁਣ ਗੱਲ ਬਾਦਲਾਂ ਦੀ ਨਹੀਂ ਰਹਿ ਗਈ, ਇਕੱਲੇ ਅਕਾਲੀ ਦਲ ਦੀ ਨਹੀਂ ਰਹਿ ਗਈ, ਗੱਲ ਪੰਥ ਤੇ ਵੀ ਆ ਖੜੀ ਹੈ। ਸਾਰੇ ਸਮੇਂ ਦੇ ਵਿੱਚ ਪੰਥ ਦੇ ਵਿੱਚੋਂ ਉਹ ਚੇਤਨਾ ਵੀ ਤੇ ਉਹ ਜਜ਼ਬਾ, ਚਲੋ ਜਜ਼ਬਾ ਤਾਂ ਆਪਾਂ ਜੇ ਨਹੀਂ ਕਹਿ ਸਕਦੇ ਕਮਜ਼ੋਰ ਹੋਇਆ, ਜਜ਼ਬਾ ਹੈ ਉਹ ਤਾਂ ਆਪਾਂ ਪਹਿਲੀਆਂ 'ਚ ਵੀ ਗੱਲ ਕਰਦੇ ਰਹੇ ਹਾਂ, ਜਜ਼ਬਾ ਅੱਜ ਵੀ ਹੈ, ਕੁਛ ਵੀ ਕਰ ਸਕਦੇ। ਪਰ ਜਿਹੜੀ ਚੇਤਨਾ ਨਾ, ਜੇ ਜਜ਼ਬੇ ਦੇ ਹਾਣ ਦੀ ਚੇਤਨਾ ਨਹੀਂ, ਸਾਰਾ ਸਾਡਾ ਇਤਿਹਾਸ ਉਹ ਉਹ 'ਤੇ ਖੜ੍ਹਾ ਹੈ। ਉਹ ਚੇਤਨਾ ਅਜੇ ਵਿਕਸਿਤ ਨਹੀਂ ਹੋ ਰਹੀ, ਜਿਹਦੇ ਚੋਂ ਫਿਰ ਟੱਕਰਾਂ ਵੱਜ ਰਹੀਆਂ ਗਲਤ। ਆ ਹੁਣ ਕਿੰਨੀਆਂ ਗੱਲਾਂ ਰੋਜ਼ ਚੈਨਲਾਂ 'ਤੇ ਹੋ ਰਹੀਆਂ, ਅਖਬਾਰਾਂ 'ਚ ਹੋ ਰਹੀਆਂ ਵੀ ਹੁਣ ਉੱਥੇ ਇਕੱਠ ਹੋ ਰਿਹਾ ਅਕਾਲੀ ਦਲ ਦਾ ਬਾਦਲ। ਕਿਹੜੀ ਗੱਲ 'ਤੇ ਆਧਾਰਿਤ? ਵੀ ਜਿਹੜੇ ਬੰਦੇ ਵੋਟਾਂ ਲੈ ਗਏ ਜੀ ਉਹਨਾਂ ਨੂੰ ਧੁਰਾ ਬਣਾ ਲਓ। ਹੁਣ ਇਹ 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 ਪਹਿਲਾਂ ਬਾਬਾ ਜੋਗਿੰਦਰ ਸਿੰਘ ਵੇਲੇ ਵੀ ਦੇਖੀ ਐਂ ਧੁਰੇ ਬਣਾ ਕੇ ਕੀ ਖੱਟਿਆ ਬੰਦਿਆਂ ਨੇ। ਗੱਲ ਇਹ ਵੀ ਜੋ ਜਿਹਦੇ 'ਚ ਯੋਗਤਾ ਹੋਵੇ ਉਹ ਕਾਬਲ ਬੰਦੇ ਅੱਗੇ ਆਉਣ।